ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਉੱਜੜਨ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਉੱਜੜਨ ਦੇ ਜਸ਼ਨ ਮਨਾ ਰਹੇ ਆ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਬੀਜੇਪੀ ਦੇ ਮੰਤਰੀ ਹਰਿਆਣੇ ਦੇ ਸੈਣੀ ਤੇ ਆਮ ਪਾਰਟੀ ਦੇ ਸਪੀਕਰ ਕੁਲਤਾਰ ਸਿੰਘ ਜੀ ਸਿੱਧਵਾਂ। ਭਰਾਵੋ, ਡਿਬੇਟਾਂ 'ਚ ਕੁਝ ਹੋਰ ਬੋਲਦੇ ਆ, ਵੀਡੀਓ ਤੇ ਤੁਸੀਂ ਵੇਖ ਰਹੇ ਕਿ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ। ਭਰਾਵੋ, ਇਹਨਾਂ ਦੀ ਕੋਈ ਆਸ ਨਾ ਰੱਖੋ, ਕਿਉਂਕਿ ਇਹ ਨਹੀਂ ਕਿਸਾਨਾਂ ਮਜ਼ਦੂਰਾਂ ਦੀਆਂ ਪਾਰਟੀਆਂ ਬਣਦੀਆਂ। ਵੇਖ ਲਓ, ਇੱਕ ਪਾਸੇ ਕਿਸਾਨਾਂ ਦਾ ਉਜਾੜਾ ਹੋ ਗਿਆ, ਸ਼ੰਭੂ ਬਾਰਡਰ ਤੇ ਕਰੋੜਾਂ ਰੁਪਈਆਂ ਦਾ ਕਿਸਾਨਾਂ ਦਾ ਨੁਕਸਾਨ ਹੋ ਗਿਆ, ਦੂਸਰੇ ਪਾਸੇ ਸਾਡੇ ਉੱਜੜਨ ਦੇ ਜਸ਼ਨ ਮਨਾ ਰਹੇ ਆ। ਫਿਰ ਕਿਹਦੇ ਤੇ ਆਸ ਰੱਖਾਂਗੇ? ਕਿਸ ਕਿਸ ਨੂੰ ਅਸੀਂ ਸਰਕਾਰ ਦੇ ਕਿਹਦੇ ਤੇ ਆਸ ਰੱਖਾਂ? ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਪਿੰਡਾਂ ਦੇ ਵਿੱਚ ਵੱਡੀਆਂ ਲਾਏਬੰਦੀਆਂ ਕਰਕੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨਾਲ ਜੁੜ ਕੇ ਇਹਨਾਂ ਸਿਆਸੀ ਲੀਡਰਾਂ ਦਾ, ਸਿਆਸੀ ਘਰਾਣਿਆਂ ਦਾ ਵਿਰੋਧ ਕਰਨਾ, ਇਹ ਭਾਵ ਸਾਨੂੰ ਤਗੜੇ ਹੋ ਕੇ ਕਰਨਾ ਪੈਣਾ, ਕਿਉਂਕਿ ਇਹ ਜੋ ਲੀਡਰ ਦਾ ਬਹੁਤ ਹੀ ਇਹਨਾਂ ਨੇ ਕੱਲ੍ਹ ਦੇ ਵੇਖ ਲਿਆ ਤੁਸੀਂ ਕਿ ਇੱਕ ਘਟੀਆ ਹਰਕਤ ਕੀਤੀ ਆ। ਹਜੇ ਕਿਸਾਨਾਂ ਦੇ ਜ਼ਖਮ ਅੱਲੇ ਨਹੀਂ ਹੋਏ, ਮਜ਼ਦੂਰਾਂ ਦੇ ਜ਼ਖਮ ਅੱਲੇ ਨਹੀਂ ਹੋਏ, ਤੇ ਭਰਾਓ ਇਹ ਆਪਣੇ ਜਸ਼ਨ ਮਨਾ ਰਹੇ ਆ। ਖੂਬ ਤੌਰ ਤੇ ਇਹਨਾਂ ਨੇ ਕੱਲ੍ਹ ਹਾਸਾ ਮਜ਼ਾਕ ਵੀ ਕੀਤਾ। ਅਸੀਂ ਕਹਿੰਦੇ ਕਿ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਆਪਣਾ ਕੁਲਤਾਰ ਸਿੰਘ ਸਿੱਧਵਾਂ ਤੇ ਹਰਿਆਣੇ ਦੇ ਮੁੱਖ ਮੰਤਰੀ ਸੈਣੀ ਨੇ ਜੀ।